ਜੋ ਹੱਸ ਰਹਾ ਹੈ ਸੋ ਹੱਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ। ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਕਿਹੜੇ ਚੱਕਰਾਂ 'ਚ ਪਿਆ ਤੂੰ? ਮਾਈ ਹੋਣਹਾਰ ਸੋ ਹੋਈਐ, ਇਹ ਤੇ ਹੁੰਦਾ ਹੈ, ਉਹ ਹੁੰਦਾ ਹੈ। ਜੋ ਕੁਝ ਮਿਲਿਆ ਹੈ ਵਿਛੜਦਾ ਹੈ, ਜੋ ਕੁਝ ਪ੍ਰਾਪਤ ਹੋਇਆ ਹੈ ਜਾਂਦਾ ਹੈ, ਜੋ ਸੰਜੋਗ ਬਣੇ ਨੇ ਟੁੱਟਦੇ ਨੇ, ਇਹ ਤੇ ਹੁੰਦਾ ਹੈ, ਇਹ ਤੇ ਹੁੰਦਾ ਹੈ। ਮਾਈ ਹੋਣਹਾਰ ਸੋ ਹੋਈਐ, ਉਹ ਤੇ ਹੁੰਦਾ ਹੈ। ਜੋ ਕੁਛ ਕੇ ਹੋਣਾ ਥਾ ਸੋ ਹੋ ਰਹੇਗਾ। ਉਹਨੂੰ ਹੋਣ ਦੇ ਔਰ ਹੋਵੇਗਾ, ਤੇਰੇ ਰੋਕਣ ਨਾਲ ਵੀ ਨਹੀਂ ਰੁਕਣਾ। ਹਾਂ, ਤੂੰ ਮਨ ਨੂੰ ਸੋਗੀ ਕਰ ਸਕਦਾ ਹੈ, ਕਰ ਸਕਦਾ ਹੈ, ਇਹ ਤੇਰੀ ਮਰਜ਼ੀ। ਇਹ ਮਿਲਣਾ ਹੈ ਕਿ ਨਹੀਂ ਮਿਲਣਾ।